ਲਓ ਵੀ ਮਿੱਤਰੋ, ਗਰਮੀਆਂ ਸਟਾਰਟ ਤੇ ਗਰਮੀਆਂ ਦੇ ਵਿੱਚ ਨਾ ਇੱਕ ਚੀਜ਼ ਜਿਹੜੀ ਤੁਹਾਡੇ ਵਾਸਤੇ ਲੈ ਕੇ ਆਇਆ ਸਪੈਸ਼ਲ। ਪਹਿਲਾਂ ਲੋਕੇਸ਼ਨ ਤੁਹਾਨੂੰ ਦੱਸ ਦਵਾਂ, ਚਿਲਡਰਨ ਪਾਰਕ ਦੇ ਕੋਲੇ ਜਿਹੜਾ ਇਹ ਸਿਟੀ ਮਾਲ ਬਣਿਆ, ਤਾਂ ਸਿਟੀ ਮਾਲ ਦੇ ਬਿਲਕੁਲ ਕੋਲੇ ਬਾਈ ਇੱਥੇ ਖੜਦਾ ਗਾ, ਗੱਡੀ ਤੇ ਆਉਂਦਾ ਗਾ ਬਾਈ, ਜਰਮਨ ਵਾਲੇ ਬਾਈ, ਠੀਕ ਆ। ਤੇ ਇਹਦੀ ਜਿਹੜੀ ਫੇਵਰੇਟ ਜਿਹੜੀ ਇੱਥੋਂ ਚੀਜ਼ ਜਿਹੜੀ ਮਿਲਦੀ ਆ, ਗੁਲਕੰਦ ਵਾਲੀ ਲੱਸੀ ਤੇ ਚਾਟੀ ਵਾਲੀ ਲੱਸੀ ਤੇ ਰਾਜਮਾ ਤੇ ਕੜੀ ਚਾਵਲ। ਤੁਸੀਂ ਦੇਖੋ ਲੋਕਾਂ ਦੀ ਜਿਹੜੀ ਖਾਸੀ ਭੀੜ ਲੱਗੀ ਰਹਿੰਦੀ ਹੈ ਜਿਹੜੇ ਇੱਥੇ ਸਪੈਸ਼ਲ ਬਾਈ ਕੋਲੇ ਆਉਂਦੇ ਨੇਗੇ। ਤੇ ਇਹਦੀ ਜਿਹੜੀ ਇਹ ਗੱਡੀ ਹੈਗੀ ਤਾਂ ਸਿਟੀ ਮਾਲ ਦੇ ਬਿਲਕੁਲ ਕੋਲੇ ਜਿਹੜੀ ਇੱਥੇ ਲੱਗਦੀ ਹੈ। ਤਾਂ ਸਪੈਸ਼ਲ ਕੜੀ, ਰਾਜਮਾ ਚਾਵਲ ਤੇ ਕੜੀ ਚਾਵਲ ਤੇ ਲੱਸੀ ਜਿਹੜੀ ਇਹਨਾਂ ਦੀ ਜਿਹੜੀ ਗੁਲਕੰਦ ਵਾਲੀ ਲੱਸੀ ਤੇ ਚਾਟੀ ਵਾਲੀ ਲੱਸੀ ਪੀਣ ਵਾਸਤੇ ਜਿਹੜੇ ਸਪੈਸ਼ਲੀ ਬਾਈ ਕੋਲੇ ਇੱਥੇ ਆਉਂਦੇ। ਤਾਂ ਭੀੜ ਤੁਸੀਂ ਦੇਖੋ, ਖਾਸੀ ਭੀੜ ਜਿਹੜੀ ਇੱਥੇ ਤੁਹਾਨੂੰ ਬਾਈ ਕੋਲੇ ਇੱਥੇ ਮਿਲਣੀ ਹੈਗੀ ਹਨਾ। ਤਾਂ ਬਾਈ ਨਾਲ ਗੱਲਬਾਤ ਵੀ ਕਰਾਵਾਂਗੇ ਤੁਹਾਡੀ ਤੇ ਸਾਰਾ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਬਾਈ ਇੱਥੇ ਖੜਦਾ ਹੈਗਾ। ਤਾਂ ਪਹਿਲਾਂ ਤੁਸੀਂ ਦੇਖੋ ਲੋਕਾਂ ਦੇ ਵਿੱਚ ਕਾਫੀ ਜਿਹੜਾ ਹੁੰਦਾ ਹੈਗਾ ਵੀ ਅਸੀਂ ਵਧੀਆ ਚੰਗੀ ਚੀਜ਼ ਖਾਈਏ, ਤੇ ਜਿਵੇਂ ਹੁਣ ਲੱਸੀ ਹੈਗੀ ਖਾਸ ਕਰਕੇ ਪਿੰਡਾਂ ਦੇ ਵਿੱਚੋਂ ਮਿਲਦੀ ਹੈਗੀ, ਤਾਂ ਬਾਈ ਸਪੈਸ਼ਲ ਪਿੰਡ ਦੇ ਵਿੱਚੋਂ ਆ ਕੇ ਇੱਥੇ ਗੁਲਕੰਦ ਵਾਲੀ ਲੱਸੀ ਲੈ ਕੇ ਆਉਂਦਾ ਹੈਗਾ, ਕਿਉਂਕਿ ਇਹਦਾ ਕੋਈ ਨੁਕਸਾਨ ਵੀ ਨਹੀਂ ਹੁੰਦਾ ਹੈਗਾ ਤੇ ਵਧੀਆ ਚੀਜ਼ ਆ। ਗਰਮੀਆਂ ਦੇ ਵਿੱਚ ਲੱਸੀ ਪੀਣੀ ਚਾਹੀਦੀ ਸਾਰਿਆਂ ਨੂੰ। ਤੇ ਬਾਈ ਨਾਲ ਗੱਲਬਾਤ ਵੀ ਕਰਾਉਣੇ ਆਪਾਂ। ਤੇ ਆ ਬਾਈ ਦੇ ਜਿਹੜੇ ਚਾਵਲ ਤੁਸੀਂ ਦੇਖੋ ਬਾਈ, ਵਧੀਆ ਵਧੀਆ ਕੁਆਲਿਟੀ ਦੇ ਹੁੰਦੇ ਚਾਵਲ ਜਿਹੜੇ ਲੈ ਕੇ ਆਉਣੇ ਆ।
ਖਾਣਾ ਕਿ ਪੈਕ?
ये दोनों खाना है।
ਹੂੰ ਤਾਂ ਚਾਵਲ ਤੁਸੀਂ ਦੇਖੋ ਹਨਾ, ਵਧੀਆ ਕੁਆਲਿਟੀ ਦੇ ਜਿਹੜੇ ਗੱਪ ਮਾਰੇ ਆ।
ਮੈਂ ਤਾਂ ਆਪੇ ਗੱਪ ਮਾਰੂੰਗਾ ਵੇਚਣ ਦਾ ਮਾਰਾ ਨਾ।
ਤੇ ਹਾਂ, ਤਾਂ ਆਹ ਦੇਖੋ ਤੁਸੀਂ ਬਾਈ ਦੇ ਇਹ ਕੜੀ ਵਾਲੇ ਬਾਈ।
ਖਾ ਕੇ ਖਾ ਕੇ ਦੇਖੋ ਬਾਈ, ਖਾ ਕੇ ਦੇਖੋ, ਫਿਰ ਲੱਗੂ ਪਤਾ। ਹਾਂਜੀ ਮਹਾਰਾਜ, ਬੜੇ ਆਏ ਹੋ ਬਾਈ ਜੀ, ਬਹੁਤ ਜ਼ਿਆਦਾ ਬਾਈ।
ਅੱਛਾ, ਲੇਟ ਹੋ ਗਿਆ ਮੈਂ ਉਹ। ਤੇ ਬਾਈ ਦੇ ਤੁਸੀਂ ਦੇਖੋ ਮਸ਼ਹੂਰ ਨੇ ਰਾਜਮਾ, ਕੜੀ ਚਾਵਲ ਤੇ ਪਕੌੜਿਆਂ ਵਾਲੀ ਜਿਹੜੀ ਤੁਹਾਨੂੰ ਆਹ ਕੜੀ ਮਿਲਣੀ ਹੈਗੀ, ਤੇ ਬਾਈ ਦੀ ਲੱਸੀ ਵੀ ਸਪੈਸ਼ਲ ਹਨਾ ਬਾਈ।
ਅਸੀਂ ਸਰ ਕੜੀ ਚੜਾ ਗਰਮ ਕਰਨੀ, ਕੜੀ ਚੜਾ ਕੜੀ ਪੁੱਤ।
ਤਾਂ ਦੇਖੋ ਬਾਈ ਵਰਗੇ ਇੱਥੇ ਸਪੈਸ਼ਲ ਜਿਹੜੇ ਦੂਰੋਂ ਨੇੜੇ ਇੱਥੇ ਖਾਣ ਵਾਸਤੇ ਆਉਂਦੇ ਨੇ। ਤੇ ਲੱਸੀ ਤਾਂ ਲੱਸੀ ਤਾਂ ਹੈਗੀ ਆ ਬਾਈ ਹਨਾ, ਲੱਸੀ ਬਾਈ ਗੁਲਕੰਦ ਵਾਲੀ ਲੱਸੀ।
ਹਾਂਜੀ ਮਹਾਰਾਜ, ਹਾਂਜੀ ਹਾਂਜੀ, ਗੁਲਾਕੰਦ ਤੇ ਕਾਜੂ ਪੇਸਟ ਪਾਇਆ ਹੁੰਦਾ ਉਹ ਚ ਮਹਾਰਾਜ।
ਅੱਛਾ, ਉਹਦੇ ਵਿੱਚ ਤੇ ਉਹ ਵੀ ਤੁਹਾਨੂੰ ਆਪਾਂ ਦਿਖਾ ਦਿੰਨੇ ਹੈਗੇ।
ਹਾਂਜੀ ਹਾਂਜੀ, ਹੌਲੀ।
ਪੂਰੀ ਜਿਹੜੀ ਕੁਆਂਟੀਟੀ ਦੇ ਵਿੱਚ ਚਾਵਲ ਹੁੰਦੇ ਨੇ, ਉਹਦੇ ਉੱਪਰ ਜਿਹੜੇ ਪਿਆਜ਼ ਤੇ ਪਾਪੜ ਜਿਹੜੇ ਪਾ ਕੇ ਤੁਸੀਂ ਦੇਖ ਲਓ ਦਿੱਤੇ ਜਾਂਦੇ ਆ। ਤੇ ਆ ਬਾਈ ਦੀ ਲੱਸੀ ਆ ਗੁਲਕੰਦ ਵਾਲੀ ਜੀ।
ਆਹ ਲੱਸੀ ਹੈ ਮਹਾਰਾਜ। ਹਾਂਜੀ ਹਾਂਜੀ,
ਆਹ ਗੁਲਕੰਦ ਵਾਲੀ ਲੱਸੀ ਬਾਈ ਦੀ ਸਭ ਤੋਂ ਜਿਹੜੀ ਫੇਵਰੇਟ ਜਿਹੜੀ ਇੱਥੋਂ ਮਿਲਦੀ ਆ ਬਠਿੰਡੇ ਦੇ ਵਿੱਚੋਂ, ਤੁਹਾਨੂੰ ਹੋਰ ਕਿਤੋਂ ਵੀ ਨਹੀਂ ਮਿਲਣੀ।
ਆਹ ਦੇਖੋ ਥੱਲੋਂ ਤੱਕ ਦੇਖਦੇ ਆ, ਇੱਧਰ ਦੇਖੋ ਤੁਸੀਂ।
ਇਹ ਬਾਈ ਕੋਲੋਂ ਹੂੰ ਆਹ ਦੇਖ ਲਓ ਤੁਸੀਂ ਥੱਲੇ ਤੱਕ ਜਿਹੜੀ ਹੈ ਗੁਲਕੰਦ ਆ ਬਾਈ ਇਹ ਹਾਂ, ਇਹ ਗੁਲਕੰਦ ਤੁਸੀਂ ਦੇਖੋ ਪੂਰੀ ਥੱਲੇ ਤੱਕ ਤੁਹਾਨੂੰ ਦਿਸਣੀ ਹੈ ਤੇ ਪੂਰਾ ਟੇਸਟ ਵੀ ਜਿਹੜਾ ਇਹਦਾ ਗੁਲਕੰਦ ਦਾ ਆਊਗਾ।
ਹਾਂਜੀ ਹਾਂਜੀ ਹਾਂਜੀ,
ਤੇ ਇਸ ਤੋਂ ਬਾਅਦ ਹੋਰ ਬਾਈ ਨਮਕੀਨ ਲੱਸੀ ਵੀ ਹੁੰਦੀ ਆਪਣੇ ਕੋਲੇ?
ਲਓ ਮਹਾਰਾਜ ਲਓ, ਹੋਰ ਠੀਕ ਹੋ? ਕਾੜਨੀ ਵਾਲੀ ਹੁੰਦੀ ਹੈ।
ਅੱਛਾ, ਕਾੜਨੀ ਵਾਲੀ ਨਮਕੀਨ ਲੱਸੀ ਵੀ ਮਿਲੂਗੀ ਤੇ ਮਿੱਠੀ ਲੱਸੀ ਤੇ ਕੜੀ ਚਾਵਲ।
ਹਾਂਜੀ ਹਾਂਜੀ,
ਤੇ ਕਿੰਨੇ ਵਜੇ ਬਾਈ ਆਏ ਨੇ ਇੱਥੇ?
ਨੌ ਤੋਂ ਚਾਰ ਵਜੇ ਤੱਕ ਹੁੰਦੇ ਆ ਬਾਈ ਜੀ।
ਨੌ ਤੋਂ ਚਾਰ ਹੈ। ਤੇ ਨੌ ਤੋਂ ਚਾਰ ਬਾਈ ਇੱਥੇ ਬਾਈ ਦੀ ਡਿਊਟੀ ਹੁੰਦੀ ਹੈ। ਤੇ ਤੁਹਾਨੂੰ ਮੈਂ ਜਿਹੜੇ ਕਸਟਮਰ ਨੇ ਉਹਨਾਂ ਨਾਲ ਵੀ ਦੇਖਦੇ ਹਾਂ ਗੱਲ ਕਰਕੇ। ਬਾਈ ਵਰਗੇ ਬਾਈ ਜੀ ਪਹਿਲਾਂ ਵੀ ਆਏ ਕਦੇ ਖਾਣ ਬਾਈ ਕੋਲ ਕੜੀ ਚਾਵਲ?
ਹਾਂਜੀ ਬਾਈ ਜੀ, ਹਾਂਜੀ ਹਾਂਜੀ।
ਕਿਹੜੀ ਚੀਜ਼ ਬਾਈ, ਮਤਲਬ ਲੱਸੀ ਦਾ ਫੇਵਰੇਟ ਆ ਬਾਈ ਦੇ ਨਾ?
ਹਾਂਜੀ ਹਾਂਜੀ ਬਾਈ, ਚਾਟੀ ਲੱਸੀ ਪੀਂਦੇ ਆ, ਬਹੁਤ ਵਧੀਆ ਇਹਨਾਂ ਦੀ ਗੱਲਬਾਤ ਘੈਂਟ ਆ।
ਹੂੰ ਇੱਕ ਆ ਗੁਲਕੰਦ ਵਾਲੀ ਲੱਸੀ ਵੀ ਜਿਹੜੀ ਸਪੈਸ਼ਲੀ ਮਤਲਬ ਬਾਈ ਕੋਲੇ ਮਿਲਦੀ ਹੈ ਬਠਿੰਡੇ 'ਚ ਨਾ, ਹੋਰ ਤਾਂ ਕਿਤੇ ਹੈ ਨਹੀਂ।
ਹਾਂਜੀ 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 ਹਾਂਜੀ।
ਤੇ ਬਾਈ ਹੋਰ ਕੜੀ ਚਾਵਲ ਦੇ ਕਿੱਦਾਂ ਟੇਸਟ ਹੁੰਦਾ ਇਹਨਾਂ ਦਾ? ਵਧੀਆ ਹੈਗਾ, ਨਜ਼ਾਰਾ ਆ ਜਾਂਦਾ ਪੂਰਾ ਖਾ ਕੇ।
ਮਾਂ ਘਰ ਵਰਗਾ ਟੇਸਟੀ ਹੈ ਬਾਈ। ਪੂਰਾ ਵਧੀਆ।
ਡੇਲੀ ਆਉਣੇ ਫਿਰ?
ਹਾਂ ਬਾਈ, ਡੇਲੀ ਵਾਂਗੂ ਹੀ ਹੋ ਜਾਂਦਾ।
ਹੂੰ ਤੇ ਧੰਨਵਾਦ ਵੀਰੇ। ਤਾਂ ਹੋਰ ਵੀ ਬਾਈ ਵਰਗੇ ਖੜੇ ਹੈਗੇ ਇੱਥੇ, ਉਹਨਾਂ ਨੂੰ ਵੀ ਪੁੱਛਦੇ ਹਾਂ। ਬਾਈ ਜੀ ਕੀ ਹਾਲ ਹੈ ਜੀ?
ਵਧੀਆ ਬਾਈ ਜੀ, ਤੁਸੀਂ ਸੁਣਾਓ?
ਬਾਈ ਜੀ ਕੜੀ ਚਾਵਲ ਖਾਣ ਆਏ ਹੋ ਹਨਾ?
ਹਾਂਜੀ ਹਾਂਜੀ ਬਾਈ।
ਤੇ ਮੈਨੂੰ ਲੱਗਦਾ ਪੂਰਾ ਫੇਮਸ ਆ ਬਠਿੰਡੇ ਦੇ ਵਿੱਚ ਨਾ ਬਾਈ ਦਾ ਕੰਮ।
ਬਹੁਤ ਵਧੀਆ ਬਾਈ ਦੀ ਮਿਹਨਤ ਹੈ, ਬਾਹਰੋਂ ਆ ਕੇ ਬਾਈ ਇੱਥੇ ਆਪਣੇ ਪੰਜਾਬ 'ਚ ਕੰਮ ਕਰਨ ਲੱਗਿਆ, ਸ਼ਾਬਾਸ਼ੀ ਹੈ ਬਾਈ ਦੀ। ਵਧੀਆ ਕੁਆਲਿਟੀ ਬੈਸਟ ਹੈ, ਆਉਂਦੇ ਰਹਿਣ, ਜਦੋਂ ਵੀ ਲੰਘਦੇ ਆ ਤੇ ਖਾ ਕੇ ਜਾਈਦਾ।
ਬਾਈ ਬਾਈ ਦੇ ਮਤਲਬ ਲੱਸੀ ਵੀ ਜਿਹੜੀ ਫੇਵਰੇਟ ਹੈਗੀ ਇੱਥੋਂ ਦੀ, ਮਸ਼ਹੂਰ ਆ ਨਾ, ਟੇਸਟੀ ਵੀ ਹੁੰਦੀ ਆ ਗੁਲਕੰਦ ਵਾਲੀ ਲੱਸੀ।
ਹਾਂਜੀ, ਲੱਸੀ ਉਹ ਕਾਫੀ ਲੋਕ ਪਸੰਦ, ਬਹੁਤ ਲੋਕ ਪਸੰਦ ਕਰਦੇ ਆ ਲੱਸੀ ਇਹਨਾਂ ਦੀ।
ਹੂੰ
ਮਿਹਨਤ ਹੈ ਬਾਈ ਦੀ। ਬਾਕੀ
ਬਾਕੀ ਬਾਈ ਊਂ ਵੀ ਵਧੀਆ ਹਨਾ, ਪੰਜਾਬੀ ਬੰਦਾ ਪੱਗ ਬੰਨ੍ਹ ਕੇ ਇੱਥੇ ਆਪਦਾ ਮਿਹਨਤ ਕਰ ਰਿਹਾ ਹਨਾ।
ਬਾਕੀ ਮੈਂ ਹੁਣ ਕਾਫੀ ਦਿਨਾਂ ਬਾਅਦ ਆਇਆ ਸੀ ਬਾਈ ਦਾ ਸੈੱਟ, ਪਹਿਲਾਂ ਮੈਂ ਲਗਾਈ ਗੱਡੀ ਲੈ ਕੇ ਆਉਂਦਾ ਹੁੰਦਾ ਸੀ।
ਪਹਿਲਾਂ ਛੋਟੀ ਗੱਡੀ ਸੀ, ਹੁਣ ਉਹ ਵੱਡੀ ਕਰ ਲਈ ਬਾਈ ਨੇ।
ਹਾਂ, ਹੁਣ ਬਾਈ ਨੇ ਵਧੀਆ, ਪ੍ਰਮਾਤਮਾ ਨੇ ਮਿਹਨਤ ਤਰੱਕੀ ਬਖਸ਼ੀ ਹੈ।
ਹਾਂ ਹਾਂ ਹਾਂ,
ਬਾਕੀ ਮਿਹਨਤ ਰੰਗ ਲਿਆਉਂਦੀ ਹੈ ਬਾਈ, ਮਿਹਨਤ ਕਰੋ ਆਪਾਂ ਨਹੀਂ।
ਬਿਲਕੁਲ ਬਿਲਕੁਲ ਜੀ, ਆਹ ਤਾਂ ਹੈਗਾ ਹੀ ਹੈ, ਮਿਹਨਤ ਦਾ ਰੰਗ ਲਿਆਉਂਦੀ ਹੈ ਬਾਈ ਜੀ। ਧੰਨਵਾਦ ਵੀਰੇ।
Thank you.
ਤਾਂ ਬਾਈ ਜੀ ਜਿਹੜੇ ਮੁੰਡੇ ਹੁਣ ਬਾਹਰ ਤੁਰੇ ਜਾਂਦੇ ਨਾ, ਦੇਖੋ ਬਾਈ ਤੁਸੀਂ ਬਾਹਰੋਂ ਆ ਕੇ ਇੱਥੇ ਮਿਹਨਤ ਕਰ ਰਿਹਾ ਹੈਗਾ ਸਪੈਸ਼ਲ। ਤਾਂ ਦੇਖ ਲਓ ਕੜੀ ਚਾਵਲ, ਰਾਜਮਾ ਚਾਵਲ ਤੇ ਗੁਲਕੰਦ ਵਾਲੀ ਲੱਸੀ ਜਿਹੜੀ ਬਾਈ ਕੋਲੋਂ ਤੁਹਾਨੂੰ ਇੱਥੋਂ ਮਿਲਣੀ ਹੈਗੀ। ਤਾਂ ਭੀੜ ਤੁਸੀਂ ਦੇਖੋ ਹਨਾ ਚਾਰੇ ਪਾਸੇ ਜਿਹੜੀ ਤੁਹਾਨੂੰ ਬਾਈ ਇੱਥੇ ਹੋਰ ਵੀ ਖੜਾ। ਬਾਈ ਕੀ ਹਾਲ ਚਾਲ, ਠੀਕ ਹੈ ਬਾਈ? ਕਿਵੇਂ ਲੱਗੀ ਲੱਸੀ, ਸਪੈਸ਼ਲੀ ਪੀਣ ਆਏ ਹੋ?
ਲੱਸੀ ਬਹੁਤ ਵਧੀਆ ਹੁੰਦੀ ਹੈ ਇਹਨਾਂ ਦੀ।
ਅੱਛਾ, ਨਜ਼ਾਰਾ ਆ ਜਾਂਦਾ ਕਿਵੇਂ? ਹੁਣ ਗਰਮੀ ਆ ਨਾ, ਪੂਰਾ ਸਕੂਨ ਜਿਹਾ ਦਿੰਦੀ ਹੋਊਗੀ ਨਾ, ਪੂਰਾ ਸਵਾਦ ਆਉਂਦਾ ਹੈਗਾ।
ਪੂਰਾ ਓਕੇ। ਹਾਂਜੀ ਹਾਂਜੀ, ਘਰ ਵਰਗਾ ਪੂਰਾ ਸਵਾਦ ਜੀ।
ਹੂੰ ਇਹ ਮਤਲਬ ਫੇਵਰੇਟ ਵੀ ਹੈ ਗੁਲਕੰਦ ਵਾਲੀ ਲੱਸੀ ਬਾਈ ਦੀ,
ਹਾਂਜੀ ਹਾਂਜੀ, ਪੂਰੀ ਵਧੀਆ ਜਗ੍ਹਾ ਬਠਿੰਡੇ 'ਚ ਸਾਰਿਆਂ ਨਾਲੋਂ ਵੱਧ ਇਹਨਾਂ ਦਾ ਟੇਸਟ ਹੈ ਜੀ।
ਟੌਪ ਦਾ ਕੰਮ ਹੀ ਹੈ ਬਾਈ ਦਾ ਮਤਲਬ ਹਨਾ, ਕਿਉਂਕਿ ਹਰੇਕ ਚੀਜ਼ ਜਿਹੜੀ ਵਧੀਆ ਕੁਆਲਿਟੀ ਦੇ ਵਿੱਚ ਤੁਹਾਨੂੰ ਮਿਲਣੀ ਹੈ ਤੇ ਘਰ ਵਰਗਾ ਸਵਾਦ, ਜਿਹੜੀ ਤੁਸੀਂ ਚੀਜ਼ ਘਰੇ ਖਾ ਲਈ ਉਹੀ ਬਾਈ ਕੋਲੋਂ ਤੁਹਾਨੂੰ ਇੱਥੋਂ ਮਿਲਣੀ ਹੈ। ਤਾਂ ਦੇਖੋ ਬਾਈ ਕੋਲੇ ਇੱਥੇ ਨੋਵਾ ਗੱਡੀ ਤੇ ਲੈ ਕੇ ਆਉਂਦਾ ਬਾਈ, ਤੁਹਾਨੂੰ ਪੂਰੀ ਦਿਖਾ ਦੇਵਾਂ ਇੱਧਰੋਂ। ਕਚਹਿਰੀਆਂ ਦੇ ਬਿਲਕੁਲ ਸਾਹਮਣੇ ਆ ਕਚਹਿਰੀਆਂ ਆ ਗਈਆਂ ਤੇ ਕਚਹਿਰੀਆਂ ਦੇ ਸਾਹਮਣੇ ਬਾਈ ਇੱਥੇ ਖੜਦਾ ਗੱਡੀ ਲੈ ਕੇ, ਨੋਵਾ ਗੱਡੀ ਤੇ ਬਾਈ ਆਉਂਦਾ। ਤੇ ਆ ਸਿਟੀ ਮਾਲ, ਸਿਟੀ ਮਾਲ ਦੇ ਬਿਲਕੁਲ ਕੋਲੇ ਬਾਈ ਇੱਥੇ ਖੜਦਾ ਗਾ। ਤਾਂ ਇੱਕ ਵਾਰੀ ਤੁਸੀਂ ਇੱਥੇ ਜ਼ਰੂਰ ਵਿਜ਼ਿਟ ਜ਼ਰੂਰ ਕਰਿਓ ਹਨਾ, ਖਾ ਕੇ ਦੇਖਿਓ ਇਹਨਾਂ ਦੇ ਕੜੀ ਚਾਵਲ, ਰਾਜਮਾ ਚਾਵਲ ਤੇ ਲੱਸੀ ਪੀ ਕੇ ਜਾਣੀ ਆ ਸਪੈਸ਼ਲ, ਜਿਹੜੀ ਗਰਮੀਆਂ ਦਾ ਤੋਹਫਾ ਗੁਲਕੰਦ ਵਾਲੀ ਲੱਸੀ ਜਿਹੜੀ ਬਾਈ ਕੋਲੋਂ ਮਿਲਣੀ ਆ। ਤਾਂ ਜਿਹੜੇ ਇੱਥੋਂ ਆਉਂਦੇ ਨੇ ਕਿ ਬਾਈ ਕੋਲੇ ਜਿਹੜੇ ਕੜੀ ਚਾਵਲ ਜਾਂ ਰਾਜਮਾ ਚਾਵਲ ਜਾਂ ਗੁਲਕੰਦ ਵਾਲੀ ਲੱਸੀ ਪੀ ਕੇ ਗਏ ਨੇ, ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਿਓ ਵੀ ਕਿੱਦਾਂ ਦਾ ਟੇਸਟ ਹੁੰਦਾ ਨਾ। ਜੇ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪੇਜ ਨੂੰ ਫੋਲੋ ਕਰਿਓ। ਧੰਨਵਾਦ।